ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਗੁਰੂ ਅੰਗਦ ਸਾਹਿਬ ਦੇ ਕੋਲ ਗਏ, ਕਹਿਣ ਲੱਗੇ ਜੀ ਨਿਮਾਣਾ ਸਿੱਖ ਬਣ ਕੇ ਆ, ਕਰ ਕਿਰਪਾ, ਮੈਂ ਸੇਵਾ ਕਰਨੀ। ਕੀ ਹੋਇਆ? ਪੰਜ ਕਿਲੋਮੀਟਰ ਦਾ ਫਾਸਲਾ ਹੈ ਬਿਆਸ ਦਰਿਆ ਉਥੋਂ। ਬਾਬਾ ਅਮਰਦਾਸ ਜੀ ਰੋਜ਼ਾਨਾ ਪਾਣੀ ਦੀ ਗਾਗਰ ਭਰ ਕੇ ਲਿਆਉਂਦੇ ਨੇ ਤੇ ਮਨ 'ਚ ਵਿਚਾਰ ਕੀਤੀ ਇੱਕ ਦਿਨ ਵੀ ਜੇ ਮੈਂ ਇਸ਼ਨਾਨ ਨਾ ਕੀਤਾ ਤੇ ਗੁਰੂ ਪਾਤਸ਼ਾਹ ਨੂੰ ਕਰਾਇਆ ਤੇ ਗੱਲ ਠੀਕ ਨਹੀਂ, ਆਪਾਂ ਇਕੱਠਾ ਨਾ ਕਰ ਲਈਏ। ਗੁਰੂ ਅਮਰਦਾਸ ਮਹਾਰਾਜ ਨੇ ਆਪਣੇ ਮੋਢੇ ਤੇ ਗਾਗਰ ਰੱਖਣੀ ਤੇ ਨਾਲੇ ਪਾਣੀ ਭਰ ਲੈਣੀ ਤੇ ਨਾਲੇ ਆਪ ਚੁੱਭਾ ਮਾਰ ਲੈਣਾ। ਸੇਵਾ ਵਿੱਚ ਕਿੰਨੀ ਕੁ ਤਾਕਤ ਹੈ। ਆਪਾਂ ਪੜ੍ਹੇ ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ, ਜੋ ਮੰਨੇ ਮੰਗੇਗਾ ਗੁਰਮੁਖਾ ਮਿਲ ਜਾਂਦਾ। ਤੁਸੀਂ ਗੋਇੰਦਵਾਲ ਸਾਹਿਬ ਤੋਂ ਖਡੂਰ ਸਾਹਿਬ ਨੂੰ ਜਾਓ, ਕਿਉਂਕਿ ਮੇਰਾ ਉਹ ਏਰੀਆ ਹੈ। ਕਿਸੇ ਦੀ ਹੱਡੀ ਪਈ ਕਿਸੇ ਬੰਦੇ ਦੀ, ਪਤਾ ਨਹੀਂ ਕਿਹਦੀ ਹੈ, ਉਹ ਵਿਚਾਰਾ ਮਰ ਗਿਆ, ਪ੍ਰੇਤ ਬਣਿਆ, ਉੱਥੇ ਪੜਾਅ ਕਰਦੇ ਸਨ, ਚਰਨ ਲੱਗਾ, ਰੂਹ ਆਣ ਕੇ ਰੂਹ ਪ੍ਰਗਟ ਹੋਈ ਤੇ ਕਹਿਣ ਲੱਗੀ, ਗੁਰਮੁਖਾ ਤੇਰੇ ਚਰਨ ਮੇਰੀ ਹੱਡੀ ਨੂੰ ਲੱਗੇ ਤੇ ਮੈਂ ਮੁਕਤ ਹੋ ਗਿਆ, ਮੈਂ ਟਿਕਾਣੇ ਚੱਲਿਆ ਸੱਚਖੰਡ ਨੂੰ। ਇਹ ਉਦੋਂ ਦੀ ਗੱਲ ਹੈ, ਅਜੇ ਗੁਰਤਾ ਗੱਦੀ ਤੇ ਸੁਭਾਏਮਾਨ ਨਹੀਂ ਹੋਏ। ਇੱਕ ਦਿਨ ਨਹੀਂ, ਦੋ ਦਿਨ ਨਹੀਂ, ਗਿਆਰਾਂ ਸਾਲ ਤੋਂ ਸਮਾਂ ਉੱਪਰ ਲੰਘ ਗਿਆ। ਇਤਿਹਾਸ ਕਹਿੰਦਾ ਕਿ ਸਿਆਲ ਦਾ ਮੌਸਮ ਸੀ, ਕਣੀਆਂ ਪੈ ਰਹੀਆਂ ਨੇ, ਪਾਣੀ ਦਾ ਘੜਾ ਭਰਿਆ ਤੇ ਜਦੋਂ ਲਾਗੇ ਆਉਣ ਲੱਗੇ ਥਾਂ ਬੜਾ ਤਿਲਕਣਾ ਹੈ ਤੇ ਮਨ ਵਿੱਚ ਵਿਚਾਰ ਕੀਤੀ ਵੀ ਮਨਾ ਧਿਆਨ ਨਾਲ ਤੁਰ ਕੇ ਤੇ ਪੈਰ ਤਿਲਕੇ ਤੇ ਪਾਣੀ ਡੁੱਲ ਨਾ ਜਾਏ। ਜਲਾਹਿਆਂ ਦੀ ਖੱਡੀ ਦਾ ਕਿੱਲਾ ਸੀ ਉੱਥੇ, ਹਨੇਰਾ ਹੋਣ ਕਰਕੇ ਨਿਗਾਹ ਨਾ ਪਿਆ। ਜਦੋਂ ਕਿੱਲੇ ਦੇ ਨਾਲ ਚਰਨ ਵੱਜਾ ਨਾ ਤੇ ਮਨ 'ਚ ਵਿਚਾਰ ਕੀਤੀ, ਮਨਾ ਕਿਤੇ ਪਾਣੀ ਨਾ ਡੁੱਲ ਜਾਏ। ਇੱਕਦਮ ਸੰਭਲੇ, ਗੋਡੇ ਨੂੰ ਚੋਟ ਲੱਗੀ ਤੇ ਖੜਾਕ ਹੋਇਆ। ਸਾਹਮਣਾ ਘਰ ਸੀ ਜਲਾਹਿਆਂ ਦਾ, ਜਿਨ੍ਹਾਂ ਦੇ ਉਹ ਖੱਡੀ ਸੀ। ਜਿਵੇਂ ਆਪਾਂ ਸੁਭਾਵਕ ਕਹਿੰਦੇ ਰਾਤ ਨੂੰ ਖੜਾਕ ਹੋਏ ਤੇ ਆਪਾਂ ਕਹਿੰਦੇ ਭਾਈ ਕੌਣ ਆ? ਜਲਾਹੇ ਨੇ ਪੁੱਛਿਆ ਕੌਣ ਆ? ਤੇ ਉਹਦੀ ਘਰਵਾਲੀ ਕਹਿਣ ਲੱਗੀ ਹੋਣਾ ਉਹ ਕੁੜਮਾਂ ਦੇ ਘਰ ਅਮਰਦਾਸ ਜਿਹੜਾ ਉਹ ਬਾਸਰਕਿਆਂ ਵਾਲਾ ਨਾ, ਜਿਹਨੂੰ ਕੁ ਥਾਂ ਨਹੀਂ ਝੱਲਦਾ ਨਥਾਵਾਂ, ਉਹ ਹੋਣਾ, ਉਹ ਅੱਧੀ ਰਾਤ ਕੌਣ ਹੋਣਾ? ਜਦੋਂ ਇਹ ਗੱਲ ਕਹੀ ਨਾ ਤੇ ਸਾਡੇ ਗ੍ਰੰਥ ਕਹਿੰਦੇ ਗੁਰ ਕੀ ਨਿੰਦਾ ਸੁਣੇ ਨਾ ਕਾਨ। ਤੁਸੀਂ ਹੈਰਾਨ ਹੋ ਜਾਓਗੇ, ਗੁਰੂ ਗ੍ਰੰਥ ਸੱਚੇ ਪਾਤਸ਼ਾਹ ਮਹਾਰਾਜ ਨੇ ਵੀ ਕਹਿ ਦਿੱਤਾ ਹੈ, ਹਰ ਚੀਜ਼ ਦਾ ਇਲਾਜ ਹੈ ਪਰ ਨਿੰਦਿਆ ਵਾਲਿਆਂ ਦਾ ਇਲਾਜ ਨਹੀਂ ਲੱਭਾ।
ਬਿਮਾਰੀਆਂ ਆਪਾਂ ਕਹਿੰਦੇ ਹੁਣ ਆਪਾਂ ਸੁਣਨ ਲੱਗ ਪਏ ਵੀ ਕੈਂਸਰ ਦਾ ਇਲਾ-, ਪਹਿਲਾਂ ਆਪਾਂ ਕਹਿੰਦੇ ਕੈਂਸਰ ਦਾ ਇਲਾਜ ਹੈ ਨਹੀਂ, ਹੁਣ ਆਪਾਂ ਕਹਿੰਦੇ ਜੀ ਇਹਦਾ ਵੀ ਟੀਕੇ ਆ ਗਏ ਨੇ। ਜਿਹੜੀ ਨਿੰਦਿਆ ਨਾ, ਇਹ ਕੈਂਸਰ ਤੋਂ ਵੀ ਮਾੜੀ ਹੈ। ਬਾਣੀ ਦੀ ਪੰਕਤੀ ਸ਼ਲੋਕ ਬਾਰਾਂ ਤੇ ਵਧੀਕ ਔਖਦ ਸਭੇ ਕੀਤਿਆਂ ਨ ਨਿੰਦਕ ਕਾ ਦਾਰੂ ਨਾ ਹੈ। ਗੁਰਦੇਵ ਕਹਿੰਦੇ ਸਾਰਿਆਂ ਦੀ ਦਵਾਈ ਲੱਭ ਪਈ, ਪਰ ਨਿੰਦਿਆ ਕਰਨ ਵਾਲੇ ਦੀ ਨਹੀਂ ਲੱਭੀ, ਇਹ ਨਹੀਂ ਕਰਨੋਂ ਹਟਦਾ। ਜਦੋਂ ਉਹਨੇ ਆਖਿਆ ਨਾ ਹੋਣਾ ਅਮਰਦਾਸ ਨਥਾਵਾਂ, ਤੇ ਕਹਿਣ ਲੱਗੇ ਝੱਲੀਏ ਮੈਂ ਨਥਾਵਾਂ। ਜਦੋਂ ਝੱਲੀਏ ਆਖਿਆ ਨਾ ਮੈਂ ਹੁਣ ਥਾਂ ਵਾਲਾ ਹੀ, ਮੈਂ ਗੁਰੂ ਵਾਲਾ ਹੀ, ਇਹ ਨਹੀਂ ਆ ਕੇ ਤੁਰੇ ਤੇ ਉਹ ਜਲਾਈ ਕਮਲੀ ਹੋ ਗਈ। ਜਦੋਂ ਕਮਲੀ ਹੋ ਗਈ ਲੱਗੀ ਸੱਜੇ ਖੱਬੇ ਭੁੜਕਣ, ਜਿਹੜਾ ਉਹ ਜਲਾਇਆ ਸੀ ਉਹਦਾ ਮੱਥਾ ਠਣਕ ਤੇ ਕਹਿਣ ਲੱਗਾ ਤੇ ਗੱਲ ਵਿਗੜ ਗਈ ਇਹਦੇ ਕਰਕੇ। ਇੱਥੇ ਮੈਂ ਇੱਕ ਹੋਰ ਦ੍ਰਿਸ਼ਟਾਂਤ ਦਿਆਂ, ਜਿਹੜੀ ਨਿੱਕੀ ਜਿਹੀ ਗੱਲ ਹੈ ਨਾ, ਜ਼ਬਾਨ ਸਭ ਤੋਂ ਵੱਡਾ ਹਥਿਆਰ ਹੈ ਬਰਬਾਦੀ ਦਾ। ਸਾਡੇ ਧਰਮ ਗ੍ਰੰਥਾਂ 'ਚ ਲਿਖਿਆ ਹੈ ਕਿ ਦ੍ਰੋਪਦੀ ਦੇ ਇੱਕ ਜ਼ਬਾਨ ਕਰਕੇ ਅਠਾਰਾਂ ਕੂਣੀਆਂ ਫੌਜ ਗਰਕ ਹੋਈ, ਇੱਕ ਜ਼ਬਾਨ ਕਰਕੇ। ਕਿਵੇਂ? ਕਹਿੰਦੇ ਨੇ ਪਾਂਡਵਾਂ ਨੇ ਮਕਾਨ ਬਣਾਇਆ, ਸਖਿਆਂ ਨੂੰ ਸੱਦਿਆ, ਦੁਰਯੋਧਨ ਦਾ ਪੈਰ ਤਿਲਕਿਆ ਤੇ ਕਹਿਣ ਲੱਗੀ ਅੰਨੇ ਦਾ ਅੰਨਾ ਹੋਣਾ ਨਾ। ਉਹਦਾ ਮੱਥਾ ਠਣਕਿਆ, ਕਹਿਣ ਲੱਗਾ ਭਾਬੀ ਕਿਤੇ ਮੌਕਾ ਬਣਿਆ ਤੇ ਮੁੱਲ ਪਾਵਾਂਗਾ। ਔਰ ਸਮਾਂ ਆਇਆ, ਉਹਨੇ ਆਪਣੇ ਛੋਟੇ ਭਰਾ ਨੂੰ ਆਖਿਆ ਉਹਨੂੰ ਵਾਲਾਂ ਤੋਂ ਫੜ ਕੇ ਧੂ ਕੇ ਲਿਆ। ਭਾਈ ਗੁਰਦਾਸ ਲਿਖਦੇ ਨੇ, ਅੰਦਰ ਸਭਾ ਦੁਸ਼ਾਸਨ ਨੇ ਮੱਥੇ ਵਾਲ ਦ੍ਰੋਪਦੀ ਆਂਦੀ, ਦੂਤਾਂ ਨੂੰ ਫਰਮਾਇਆ ਨੰਗੀ ਕਰੋ ਪੰਚਾਲੀ ਬਾਂਦੀ, ਪੰਜੇ ਪਾਂਡੋ ਝੂਰਦੇ ਔਖਦ ਰੁੱਧੀ ਨਾਰ ਜਿਨ੍ਹਾਂ ਦੀ। ਇੱਕ ਜ਼ਬਾਨ ਕਰਕੇ ਦਿਓਰ ਜੇਠ ਉਹਨੂੰ ਨੰਗਿਆਂ ਕਰਨ ਲਈ ਤਿਆਰ ਹੋ ਗਏ, ਜਦ ਕਿ ਦਿਓਰ ਜੇਠ ਭਰਜਾਈ ਵਾਸਤੇ ਜਾਨ ਵਾਰਦੇ ਨੇ। ਇਹਦੇ ਨਾਲ ਇੱਕ ਹੋਰ ਪੁਆਇੰਟ ਮੈਂ ਤੁਹਾਨੂੰ ਸਿੱਖਿਆ ਦਿਆਂ, ਉਹ ਇਹ ਹੈ, ਸਵਾਲ ਕਰਨ ਵਾਲਾ ਸਵਾਲ ਕਰਦਾ ਗਿਆਨੀ ਜੀ ਇੱਥੇ ਇਹ ਵੀ ਲਿਖਿਆ ਵੀ ਬੀਬੀ ਨੰਗੀ ਨਹੀਂ ਹੋਈ, ਕੀ ਗੱਲ, ਕਾਰਨ ਕੀ ਹੈ? ਇਹਦਾ ਜਵਾਬ ਇਹ ਗ੍ਰੰਥ 'ਚ ਮੈਂ ਪੜ੍ਹਿਆ, ਨਰਾਇਣ ਹਰੀ ਉਪਦੇਸ਼ ਗ੍ਰੰਥ ਹੈ, ਨਰਾਇਣ ਹਰੀ ਉਪਦੇਸ਼। ਉਹਦੇ 'ਚ ਲਿਖਿਆ ਵੀ ਇਹ ਬੀਬੀ ਜਦੋਂ ਆਪਣੇ ਪੇਕਿਆਂ ਦੇ ਘਰ ਸੀ ਨਾ, ਪੇਕਿਆਂ ਦੇ ਘਰ ਕੁਆਰੀ, ਇਹ ਸਖੀਆਂ ਦੇ ਨਾਲ ਘੁੰਮਣ ਫਿਰਨ ਗਈ, ਸ਼ਾਮ ਤੇ ਸੈਰ ਕਰਨ ਗਈ। ਦਰਬਾਸ਼ਾ ਨਾਮ ਦਾ ਰਿਸ਼ੀ ਬਜ਼ੁਰਗ ਇਸ਼ਨਾਨ ਕਰਦਾ ਤੇ ਉਹਦੀ ਲੰਗੋਟੀ ਰੁੜ ਗਈ।
ਉਹਨੇ ਆਵਾਜ਼ ਮਾਰੀ, ਭਾਈ ਕੋਈ ਸੁਣਦਾ ਗਿਣਦਾ ਹੋਵੇ ਤੇ ਮੈਨੂੰ ਕੋਈ ਦੋ ਗਰਾਂ ਕੱਪੜਾ ਦੇਵੇ। ਇਹਨੇ ਬੀਬੀ ਨੇ ਹਿੰਮਤ ਕਰਤੀ, ਆਪਣੀ ਚੁੰਨੀ ਨਾਲ ਕੱਪੜਾ ਪਾੜ ਕੇ ਆਖਿਆ, ਬਾਬਾ ਜੀ ਆ ਲਓ ਕੱਪੜਾ। ਮਹਾਤਮਾ ਨੇ ਆਖਿਆ, ਧੀਏ ਤੂੰ ਮੇਰਾ ਪਰਦਾ ਢੱਕਿਆ ਤੇ ਰੱਬ ਤੇਰਾ ਪਰਦਾ ਢੱਕੇ। ਮੈਂ ਗੁਰੂ ਰਾਮਦਾਸ ਦੇ ਦਰਬਾਰ ਤੋਂ ਆਇਆ, ਮੇਰੀ ਬਾਕੀ ਦੀ ਸਾਰੀ ਕਥਾ ਕੋ ਤੁਹਾਨੂੰ ਚੇਤੇ ਰਵੇ ਜਾਂ ਨਾ ਰਹੇ, ਪਰ ਇੱਕ ਮੇਰੀ ਬੇਨਤੀ ਪੱਲੇ ਪੱਲਿਆ ਜੇ, ਕਿਸੇ ਦਾ ਪਰਦਾ ਢੱਕਾਂਗੇ ਭਗਵਾਨ ਸਾਡਾ ਢੱਕੇਗਾ। ਕਿਸੇ ਦੀ ਗੱਲ ਨੂੰ ਵੇਖ ਕੇ ਤੇ ਉਹਦੀ ਮਿੱਟੀ ਨਾ ਪੁੱਟਿਆ ਕਰੋ। ਆਪ ਅਰਦਾਸ ਕਰਦੇ ਆ, ਜਿੰਨਾ ਵੇਖ ਕੇ ਅਣਡਿੱਠ ਕੀਤਾ ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ, ਅਸਾਂ ਪਰਦੇ ਨੂੰ ਢੱਕਣਾ, ਅਸੀਂ ਢੱਕਾਂਗੇ, ਇਹ ਸਾਡਾ ਪਰਦਾ ਢੱਕੇਗਾ। ਉਹ ਜਲਾਇਆ ਆਪਣੀ ਘਰਵਾਲੀ ਨੂੰ ਲੈ ਕੇ ਗਿਆ। ਕਹਿਣ ਲੱਗੇ ਕੀ ਹੋਈ? ਕਹਿਣ ਲੱਗਾ ਜੀ ਤੁਹਾਡੇ ਸੇਵਾਦਾਰ ਨੇ ਗੱਲ ਕਹੀ ਹੈ, ਅੱਜ ਮੌਕਾ ਆਇਆ। ਤੇ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਕਹਿਣ ਲੱਗੇ, ਕੌਣ ਕਹਿੰਦੇ ਅਮਰਦਾਸਨ ਥਾਵਾਂ? ਜਿਹੜਾ ਗੁਰੂ ਘਰ ਚ ਸਰੋਪਾ ਮਿਲਦਾ, ਸਰੋਪਾ ਮਿਲਦਾ ਸੀ। ਸਰੋਪਾ ਸਰੋਪਾ ਫਾਰਸੀ ਭਾਸ਼ਾ ਦਾ ਸ਼ਬਦ ਹੈ। ਸਿਰ ਤੋਂ ਲੈ ਕੇ ਪੈਰਾਂ ਤੱਕ ਪਰਦਾ ਢੱਕਣ ਵਾਲਾ ਕੱਪੜਾ, ਸਿਰ ਤੋਂ ਲੈ ਕੇ ਪੈਰਾਂ ਤੱਕ ਪਰਦਾ ਢੱਕਣ ਵਾਲਾ ਸਰੋਪਾ ਤਾਂ ਕਹਿੰਦੇ ਆ। ਤੇ ਆਪਾਂ ਜੇ ਚੰਗਾ ਕੱਪੜਾ ਹੋਵੇ ਤੇ ਆਪਾਂ ਕਹਿੰਦੇ ਬੰਨ ਲਓ, ਨਹੀਂ ਤੇ ਕਹਿੰਦੇ ਬਾਰੀਆਂ ਪੂੰਝ ਲਓ, ਬਾਰੀਆਂ। ਇਹਨੂੰ ਕੱਪੜਾ ਨਾ ਸਮਝਿਆ ਕਰੋ, ਇਹ ਗੁਰੂ ਕੀ ਸਾਡੇ ਤੇ ਬਖਸ਼ਿਸ਼ ਹੈ। ਸਰੋਪੇ ਦਾ ਸਤਿਕਾਰ ਕਰਨਾ ਸਾਨੂੰ ਗੁਰੂ ਅਮਰਦਾਸ ਮਹਾਰਾਜ ਨੇ ਦੱਸਿਆ। ਸਰੋਪਾ ਮਿਲਦਾ ਤੇ ਸਿਰ ਤੇ ਬੰਨ ਲੈਂਦੇ ਨੇ, ਅਗਲੇ ਸਾਲ ਸਰੋਪਾ ਮਿਲਦਾ ਤੇ ਫੇਰ ਬੰਨ ਲੈਂਦੇ ਨੇ। ਸਰੋਪੇ ਜਿੰਨੇ ਮਿਲੇ ਬੰਨੀ ਗਏ। ਅੱਜ ਸੰਗਤ ਨੂੰ ਇਕੱਠਿਆਂ ਕੀਤਾ। ਬਾਬਾ ਬੁੱਢਾ ਜੀ ਕੋਲ ਨੇ, ਕਹਿੰਦੇ ਨੇ ਕੌਣ ਕਹਿੰਦੇ ਅਮਰਦਾਸ ਥਾਵਾਂ? ਗੁਰੂ ਅਮਰਦਾਸ ਨਥਾਵਿਆਂ ਦੀ ਥਾਂ, ਗੁਰੂ ਅਮਰਦਾਸ ਨਿਮਾਣਿਆਂ ਦਾ ਮਾਣ, ਗੁਰੂ ਅਮਰਦਾਸ ਨਿਓਟਿਆਂ ਦੀ ਓਟ, ਗੁਰੂ ਅਮਰਦਾਸ ਨਿਆਸਰਿਆਂ ਦਾ ਆਸਰਾ, ਗੁਰੂ ਅਮਰਦਾਸ ਨਧਿਰਿਆਂ ਦੀ ਧਿਰ। ਜਦੋਂ ਬਾਰਾਂ ਲਫ਼ਜ਼ ਕਹੇ ਨਾ ਤੇ ਬਾਬੇ ਬੁੱਢੇ ਨੇ ਆਪਣੇ ਖਲਾਸੇ ਸੁਭਾਅ ਮੁਤਾਬਕ ਕਿਹਾ, ਮਾਰੇ ਬਸ ਇੰਨੇ ਹੀ? ਬਾਬਾ ਬੁੱਢਾ ਜੀ ਕਹਿਣ ਲੱਗੇ ਜੀ ਬਸ ਇੰਨੇ ਬਾਰਾਂ ਹੀ। ਕਹਿਣ ਲੱਗੇ ਬੁੱਢਾ ਜੀ ਤੁਸੀਂ ਸਿਆਣੇ ਹੋ, ਜਿਹੜਾ ਬਾਰਾਂ ਵੰਨੀ ਦਾ ਸੋਨਾ ਹੁੰਦਾ ਉਹ ਸ਼ੁੱਧ ਹੁੰਦਾ। ਇਹ ਆਪਣੀ ਪੁਰਾਣੀ ਬੋਲੀ ਹੈ, ਪੁਰਾਣੀ ਅੱਜ ਕੱਲ੍ਹ ਦੀ ਨਹੀਂ, ਅੱਜ ਕੱਲ੍ਹ ਤਾਂ ਚੌਵੀ ਬਾਈ ਕੈਰਟ ਬੜਾ ਕੁਛ ਆ ਗਿਆ ਅੰਗਰੇਜ਼ਾਂ ਦੀ ਨਕਲ। ਸਾਡੇ ਹਿੰਦੁਸਤਾਨ 'ਚ ਬਾਰਾਂ ਵੰਨੀ ਦੇ ਸੋਨੇ 'ਚ ਰੰਚਕ ਮਾਤਰ ਵੀ ਰਹਿ ਨਹੀਂ ਹੁੰਦੀ। ਇੰਨੀ ਗੱਲ ਕਹਿ ਕੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਨੂੰ ਗੁਰਤਾ ਗੱਦੀ ਤੇ ਸੁਭਾਏ ਮਾਨ ਕੀਤਾ। ਇਹਦੇ ਤੋਂ ਪਹਿਲਾਂ ਜਦੋਂ ਇਹ ਸੇਵਾ ਕਰਦੇ ਸਨ ਤੇ ਨਾਲ ਦੇ ਨਗਰ ਉੱਥੇ ਗੋਂਦਾ ਨਾਮ ਦਾ ਖੱਤਰੀ ਰਹਿੰਦਾ, ਕਹਿੰਦਾ ਜੀ ਸਾਡੇ ਨਗਰ 'ਚ ਭੂਤ ਰਹਿੰਦੇ ਨੇ, ਭੂਤ।
ਆ ਸਾਨੂੰ ਕਈ ਬੰਦੇ ਕਹਿੰਦੇ ਗਿਆਨੀ ਜੀ ਭੂਤਾਂ ਦੇ ਬਾਰੇ ਚ ਬਾਣੀ 'ਚ ਲਿਖਿਆ ਵੀ ਤੁਸੀਂ ਕਿਤੇ ਭੂਤਨੇ ਭਾਤਨੇ ਵੇਖੇ ਨੇ? ਕਈ ਪੁੱਛ ਲੈਂਦੇ ਨੇ ਸਾਨੂੰ। ਬਾਣੀ 'ਚ ਲਿਖ, ਮੈਂ ਕਈ ਵੇਖ ਪੰਜਾਹ ਵੇਖੇ, ਮੈਂ ਹੁਣ ਤੱਕ ਤੁਹਾਨੂੰ ਸੌ ਦੱਸ ਸਕਦਾ। ਕਿਹੜੀ? ਜੇਕਰ ਸਾਧ ਨਾ ਸੇਵੀਏ ਹਰ ਕੀ ਪੂਜਾ ਨਾ ਏ, ਤੇ ਕਰ ਮਰਕਟ ਸਾਰ ਕੇ ਭੂਤ ਬਸੇ ਤਿਨ ਮਾਹੇ। ਇਹ ਭੂਤਾਂ ਦੀ ਆਇਡੈਂਟੀਫਿਕੇਸ਼ਨ ਹੈ ਬਾਣੀ 'ਚ। ਕਹਿੰਦੇ ਜਿਹੜੇ ਘਰ ਵਿੱਚ ਆਏ ਗਏ ਨੂੰ ਜਲ ਪਾਣੀ ਨਹੀਂ ਮਿਲਦਾ, ਜਿੱਥੇ ਰੱਬ ਦਾ ਨਾਂ ਨਹੀਂ ਲੈਂਦੇ, ਉਹ ਘਰ ਦੇ ਜਿੰਨੇ ਮੈਂਬਰ ਨੇ ਸਮਝ ਲਾ ਵੀ ਇਹ ਭੂਤ ਨੇ, ਉਹ ਬੰਦੇ ਨਹੀਂ। ਤੇ ਇਹ ਕਵਿਤਾ ਦੀ ਕਵਿਤਾ ਨਹੀਂ ਕਿਸੇ ਬੰਦੇ ਦੀ, ਬਾਪੂ ਦੀ ਬਾਣੀ ਜੇ। ਜੇ ਕਰ ਸਾਧ ਨਾ ਸੇਵੀਏ ਹਰ ਕੀ ਪੂਜਾ ਨਾਹੇ, ਤੇ ਘਰ ਮਰਕਟ ਸਾਰ ਕੇ। ਮਰਕਟ ਕਹਿੰਦੇ ਨੇ ਮੜੀਆਂ, ਕਹਿੰਦੇ ਉਹ ਘਰ ਨਹੀਂ, ਉਹ ਮੜੀਆਂ ਨੇ। ਤੇ ਜਿੰਨੇ ਘਰ ਦੇ ਮੈਂਬਰ ਨੇ ਇਹ ਭੂਤਾਂ ਦਾ ਟੱਬਰ, ਇਹਨੂੰ ਬੰਦਿਆਂ ਦਾ ਟੱਬਰ ਨਾ ਕਹਿ। ਗੁਰੂ ਅੰਗਦ ਦੇ ਸੱਚੇ ਪਾਤਸ਼ਾਹ ਦੀ ਆਗਿਆ ਦੇ ਨਾਲ ਧੰਨ ਗੁਰੂ ਅਮਰਦਾਸ ਪਾਤਸ਼ਾਹ ਨੇ ਜਪਜੀ ਸਾਹਿਬ ਦਾ ਪਾਠ ਕਰਕੇ ਸੋਟੀ ਘੁਮਾਈ। ਉਹ ਨਗਰ ਭੂਤਾਂ ਤੋਂ ਛੱਡ ਕੇ ਕੀ ਬਣਿਆ? ਗੋਇੰਦਵਾਲ ਗੋਬਿੰਦਪੁਰੀ ਸਮ, ਰੱਬ ਦੀ ਪੁਰੀ ਬਣ ਗਿਆ ਗੁਰੂ ਅਮਰਦਾਸ ਪਾਤਸ਼ਾਹ ਦੀ ਕਿਰਪਾ ਨਾਲ। ਗੋਇੰਦਵਾਲ ਗੋਬਿੰਦਪੁਰੀ ਸਮ ਚੱਲਣ ਤੀਰ ਵਪਾਸ ਬਣਾਇਓ। ਚੱਲਣ ਨਾਮ ਦਾ ਭੱਟ ਕਹਿੰਦਾ ਜਿਹੜਾ ਗੋਇੰਦ ਨਗਰ ਵਾਲਸ ਨਗਰ ਸੀ ਨਾ, ਉਹ ਗੋਬਿੰਦ ਦੀ ਪੁਰੀ ਬਣ ਗਿਆ ਗੁਰੂ ਅਮਰਦਾਸ ਪਾਤਸ਼ਾਹ ਦੇ ਚਰਨਾਂ ਕਰਕੇ। ਪਾਤਸ਼ਾਹ ਗੁਰਤਾ ਗੱਦੀ ਤੇ ਸਵਾਇਮਾਨ ਹੋਏ। ਸਤਿਗੁਰ ਉਦਮ ਕੀਆ ਸਭ ਲੋਕ ਉਦਨ ਅਰਥਾ। ਗੁਰੂ ਅਮਰਦਾਸ ਸੱਚੇ ਪਾਤਸ਼ਾਹ ਲੋਕਾਂ ਦੀ ਕਲਿਆਣ ਵਾਸਤੇ ਉਦਮ ਕੀਤਾ ਵੀ ਚੱਲੀਏ ਤੀਰਥਾਂ ਤੇ ਜਾਈਏ। ਸਾਨੂੰ ਕਹਿੰਦੇ ਨੇ ਤੁਹਾਡੇ ਗੁਰੂ ਤੀਰਥਾਂ ਤੇ ਗਏ, ਸਾਡੇ ਗੁਰੂ ਪਾਪ ਲਾਹੁਣ ਨਹੀਂ ਗਏ, ਲੋਕਾਂ ਦੇ ਪਾਪ ਲਾਹੁਣ ਲਈ ਗਏ ਨੇ, ਆਪਣੇ ਲਾਹੁਣ ਲਈ ਨਹੀਂ ਗਏ। ਆ ਸਾਡੇ ਤੇ ਲੋਕੀ ਪਿੱਛੇ ਕੁੰਭ ਹੈ ਨਾ, ਕਹਿੰਦੇ ਤੁਹਾਡੇ ਗੁਰੂ ਨਹੀਂ ਗਏ। ਸਾਡੇ ਗੁਰੂ ਦੇ ਜਾਣ ਦਾ ਫਰਕ ਹੈ। ਅਸੀਂ ਜਾਂਦੇ ਆਪਣੇ ਪਾਪ ਲਾਹੁਣ ਲਈ, ਪਰ ਗੁਰੂ ਜਾਂਦਾ ਲੋਕਾਂ ਦੇ ਪਾਪ ਲਾਹੁਣ ਲਈ। ਫਰਕ ਇੰਨਾ ਹੈ। ਜਿੱਥੇ ਆਪਾਂ ਬੈਠੇ ਆ ਨਾ, ਇਸ ਰਸਤੇ 'ਚ ਪੜਾਅ ਕਰਦੇ ਕਰਦੇ ਗੁਰੂ ਅਮਰਦਾਸ ਪਾਤਸ਼ਾਹ ਹਰਿਦੁਆਰ ਗਏ ਨੇ। ਜੇ ਆਪਾਂ ਨੂੰ ਕੋਈ ਪੁੱਛੇ ਨਾ ਵੀ ਗਿਆਨੀ ਜੀ ਇਸ ਨਗਰ 'ਚ ਗੁਰੂ ਅਮਰਦਾਸ ਭਲਾ ਕਦੋਂ ਕੁ ਆਏ, ਉਹਦਾ ਜਵਾਬ ਜੇ ਤੁਸੀਂ ਉਸ ਹਰਿਦੁਆਰ ਵਾਲਾ ਸੰਨ ਲੱਭ ਲੈਣਾ ਤੇ ਤੁਹਾਨੂੰ ਇੱਥੋਂ ਦਾ ਵੇਰਵਾ ਮਿਲ ਜਾਏਗਾ। ਸੰਗਤਾਂ ਨੂੰ ਚਾਅ ਚੜ੍ਹ ਗਿਆ ਵੀ ਗੁਰੂ ਅਮਰਦਾਸ ਆਏ ਨੇ। ਉਹ ਦੁਰਗਾ ਬ੍ਰਾਹਮਣ ਜਿਹਨੇ ਕਦੇ ਗੁਰੂ ਅਮਰਦਾਸ ਪਾਤਸ਼ਾਹ ਦੇ ਚਰਨ ਚੁੰਮੇ ਸਨ, ਉਹ ਵੀ ਆ ਗਿਆ ਵਿਚਾਰਾ। ਹੱਥ ਵਿੱਚ ਖੂੰਡੀ ਫੜੀ ਹੈ। ਹੁਣ ਤਾਂ ਆਪਾਂ ਐਨਕਾਂ ਲਾਉਣੇ ਤੇ ਲੈਂਜ ਪਵਾਉਣੇ, ਉਦੋਂ ਇਹ ਰਿਵਾਜ ਨਹੀਂ ਸੀ ਹੁੰਦਾ। ਅੱਖਾਂ ਤੇ ਐਂ ਹੱਥ ਰੱਖਿਆ ਤੇ ਗੁਰੂ ਪਾਤਸ਼ਾਹ ਕੋਲ ਆ ਗਿਆ ਤੇ ਆਪਣੇ ਸੁਭਾਅ ਮੁਤਾਬਕ ਕਹਿਣ ਲੱਗਾ, ਮੈਨੂੰ ਸਿਆਣ ਲਿਆ ਜੇ? ਤੇ ਗੁਰੂ ਅਮਰਦਾਸ ਪਾਤਸ਼ਾਹ ਹੱਸ ਕੇ ਕਹਿਣ ਲੱਗੇ, ਦੁਰਗਿਆ ਜੇ ਤੈਨੂੰ ਨਾ ਸਿਆਣਿਆ ਤੇ ਸਿਆਣਾਂਗੇ ਕਿਹਨੂੰ, ਅਸੀਂ ਤਾਂ ਸਿਆਣ ਲਿਆ ਤੈਨੂੰ, ਪਰ ਇੱਕ ਗੱਲ ਕਹਿ ਦਿਆਂ। ਗੁਰੂ ਪਾਤਸ਼ਾਹ ਨੇ ਜਾਣ ਕੇ ਪਿਆਰ ਕੀਤਾ, ਕਹਿਣ ਲੱਗੇ ਇੱਕ ਗੱਲ ਕਹਿ ਦਿਆਂ। ਕਹਿੰਦੇ ਦੱਸ ਕਰੋ ਮਹਾਰਾਜ। ਕਹਿੰਦੇ ਮਿੱਤਰਾ ਗੱਲ ਇਹ ਕੀ ਮੰਗਣਾ ਈ? ਕਹਿਣ ਲੱਗਾ ਜੀ ਬੇਨਤੀ ਇਉਂ ਹੈ। ਨਹੀਂ ਨਹੀਂ ਬੋਲ, ਇੱਕ ਚੀਜ਼ ਮਿਲੇਗੀ। ਕਹਿੰਦੇ ਜੀ ਕੀ? ਚਾਹੇ ਤਾਂ ਮਾਇਆ ਲੈ ਲਾ ਤੇ ਚਾਹੇ ਮੁਕਤੀ ਲੈ ਲਾ। ਉਹ ਬੜਾ ਰੋਸ਼ਨ ਦਿਮਾਗ ਸੀ, ਚੁਸਤ ਰਾਗ ਸੀ, ਤੇ ਹੱਸ ਕੇ ਕਹਿਣ ਲੱਗਾ, ਪਾਤਸ਼ਾਹ ਉਹ ਸਾਡੇ ਭੋਲਿਆਂ ਦੇ ਨਾਲ ਇਉਂ ਨਾ ਕਰੋ। ਕਹਿੰਦੇ ਦੱਸ। ਕਹਿੰਦਾ ਜੀ ਬੇਨਤੀ ਵੀ ਜੇ ਮੈਂ ਮੰਗੀ ਨਾ ਮੁਕਤੀ, ਤੇ ਮੁਕਤੀ ਕਿਹੜੀ ਕਿਸੇ ਵੇਖੀ ਹੈ? ਉਹਨਾਂ ਨੇ ਕਹਿਣਾ ਗੁਰੂ ਮੈਂ ਟਾਲਾ ਵਾਲਾ ਕਰ ਗਿਆ। ਤੇ ਜੇ ਮੈਂ ਮੰਗੀ ਨਾ ਮਾਇਆ, ਤੇ ਮਾਇਆ ਹੁਣ ਮੈਂ ਕੰਢੇ ਲੱਗਾ, ਪਤਾ ਨਹੀਂ ਸਾਲ ਛੇ ਮਹੀਨੇ ਤੇ ਆ ਪੋਤਿਆਂ ਨੇ ਸਾਂਭ ਲੈਣੀ ਐ। ਤੂੰ ਇਉਂ ਕਰ, ਮਾਇਆ ਵੀ ਦੇ ਤੇ ਮੁਕਤੀ ਵੀ ਦੇ। ਗੁਰੂ ਅਮਰਦਾਸ ਸੱਚੇ ਪਾਤਸ਼ਾਹ ਖਿੜਖੜਾ ਕੇ ਹੱਸ ਪਏ ਤੇ ਉਹਨੂੰ ਗੁੱਟੋਂ ਫੜ ਕੇ ਜੱਫੀ ਪਾ ਕੇ ਆਖਿਆ, ਦੁਰਗਿਆ ਤੈਨੂੰ ਦੋਵੇਂ ਦਿੱਤੇ। ਆਪਾਂ ਬਾਣੀ ਚ ਪੜ੍ਹਦੇ ਆ ਨਾ, ਦੋਵੇਂ ਥਾਵ ਰੱਖੇ ਗੁਰਸੂਰੇ। ਆਪਾਂ ਪੜ੍ਹਦੇ ਇੱਥੇ ਉਥੇ ਰਖਵਾਲਾ, ਪ੍ਰਭ ਸਤਿਗੁਰ ਦੀਨ ਦਿਆਲਾ। ਇਹ ਗੁਰੂ ਅਮਰਦਾਸ ਦੀ ਵਡਿਆਈ ਧੰਨ ਗੁਰੂ ਅਰਜਨ, ਇਹ ਗੁਰੂ ਅਰਜਨ ਦੇ ਸੱਚੇ ਪਾਤਸ਼ਾਹ ਦਾ ਉਚਾਰਿਆ ਸ਼ਬਦ ਹੈ। ਇੱਥੇ ਉੱਥੇ ਰਖਵਾਲਾ ਪ੍ਰਭ ਸਤਿਗੁਰ ਦੀਨ ਦਿਆਲਾ। ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਇਹ ਉਹਦੇ ਤੇ ਕਿਰਪਾ ਕੀਤੀ, ਉਹਦਾ ਲੋਕ ਤੇ ਪਰਲੋਕ ਸਫਲਾ ਕੀਤਾ। ਤੇ ਸਰਕਾਰ ਕਿੰਨੀ ਕੁ ਮੁਤਾਸਰ ਸੀ, ਜਦੋਂ ਗੁਰੂ ਪਾਤਸ਼ਾਹ ਕੇ ਜ਼ਮਾਨੇ ਦੇ ਵਿੱਚ ਇੱਕ ਟੈਕਸ ਸੀ, ਉਹਦਾ ਨਾਂ ਸੀ Jaziya Tax. ਉਹ Jaziya Tax ਮੁਸਲਮਾਨਾਂ ਨੂੰ ਛੱਡ ਕੇ ਤੇ ਬਾਕੀ ਕੌਮਾਂ ਤੇ ਹੁੰਦਾ ਸੀ ਵੀ ਜੇ ਉਹ ਮੁਸਲਮਾਨ ਨਹੀਂ ਨਾ ਤੇ ਉਹ ਤੋਂ ਟੈਕਸ ਲੈਣਾ। ਉਹ ਟੈਕਸ ਲੈਣ ਵਾਲੇ ਮੁਲਾਜ਼ਮ ਜਿਹੜੇ ਸਨ ਉਹ ਆਪਣੀਆਂ ਗੋਲਕਾਂ ਰੱਖ ਕੇ ਬਹਿ ਗਏ। ਤੇ ਸਰਕਾਰ ਨੇ ਇੱਕ ਨਾਲ ਆਰਡਰ ਕੀਤਾ ਵੀ ਜਿਹੜਾ ਗੁਰੂ ਅਮਰਦਾਸ ਪਾਤਸ਼ਾਹ ਦਾ ਨਾਂ ਲੈ ਲੈਣਾ ਉਹਦੇ ਤੋਂ ਟੈਕਸ ਨਹੀਂ ਲੈਣਾ। ਸਰਕਾਰ ਗੁਰੂ ਅਮਰਦਾਸ ਪਾਤਸ਼ਾਹ ਦਾ ਇੰਨਾ ਭੈ ਰੱਖਦੀ, ਇੰਨੀ ਡਰਦੀ ਹੈ। ਜਦੋਂ ਗੁਰੂ ਪਾਤਸ਼ਾਹ ਤੀਰਥਾਂ ਤੇ ਗਏ ਤੇ ਉਹਨਾਂ ਚੌਂ ਪਾਸੇ ਗੋਲਕਾਂ ਰੱਖੀਆਂ ਸਨ, ਭਾਈ ਤੂੰ ਹਿੰਦੂ ਐ ਇੰਨੇ ਪੈਸੇ ਪਾ ਦੇ ਇਹਦੇ ਚ, ਤੂੰ ਫਲਾਣੇ ਧਰਮ ਦਾ ਇੰਨੇ ਪੈਸੇ ਪਾ ਦੇ। ਤੇ ਜਦੋਂ ਉਹ ਕਹਿੰਦੇ ਨੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਦੇ ਸਿੱਖ ਆਂ, ਤੇ ਬਾਣੀ 'ਚ ਲਿਖਿਆ ਉਹ ਗੋਲਕਾਂ ਮੂਧੀਆਂ ਮਾਰ ਕੇ ਚਲੇ ਗਏ, ਸਾਡੀ ਪੇਸ਼ ਨਹੀਂ ਜਾਂਦੀ। ਗੁਰੂ ਅਮਰਦਾਸ ਪਾਤਸ਼ਾਹ ਨੇ ਇੱਥੋਂ ਦਾ ਮਾਮਲਾ ਮਾਫ ਕਰਾ ਲਿਆ, ਅੱਗੇ ਤਾਂ ਤਾਂ ਹੋਵੇ ਹੋਵੇਗਾ ਨਾ। ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਨੇ ਸਭ ਤੋਂ ਵੱਡੀ ਸਾਨੂੰ ਦੇਣ ਇਹ ਦਿੱਤੀ ਹੈ, ਉਹ ਸਮਾਜ ਦੇ ਵਿੱਚ ਇੱਕ ਬਹੁਤ ਵੱਡੀ ਕੁਰੀਤੀ ਸੀ, ਪਤੀ ਦੇ ਨਾਲ ਪਤਨੀ ਨੂੰ ਸਾੜਿਆ ਜਾਂਦਾ ਸੀ, ਉਹਨੂੰ ਕਹਿੰਦੇ ਸਤੀ।
ਮੈਂ ਇਹ ਕਹਿਣ ਤੋਂ ਰਚਾ ਰੰਚਕ ਮਾਤਰ ਗੁਰੇਜ਼ ਨਹੀਂ ਕਰਦਾ। ਸਾਡੇ ਸਮਾਜ ਵਿੱਚ ਇੱਕ ਬਹੁਤ ਵੱਡਾ ਔਗਣ ਹੈ ਤੇ ਅਜੇ ਵੀ ਖਤਮ ਨਹੀਂ ਹੋਇਆ, ਮਰਦ ਪ੍ਰਧਾਨ ਹੈ ਹਰ ਥਾਂ ਤੇ ਬੰਦੇ ਦੀ ਗੱਲ। ਸਾਨੂੰ ਕਈ ਵਾਰ ਕਥਾ ਕਰਨ ਚ ਸਮੱਸਿਆ ਆਉਂਦੀ ਵੀ ਜਦੋਂ ਅਸੀਂ ਇਤਿਹਾਸ ਪੜ੍ਹਦੇ ਹਾਂ ਨਾ, ਤੇ ਬੰਦਿਆਂ ਦਾ ਨਾਂ ਤਾਂ ਮਿਲਦਾ, ਉਹਨਾਂ ਦੀ ਮਾਂ ਦਾ ਨਾਂ ਨਹੀਂ। ਜਦ ਕਿ ਬੱਚਾ ਮਾਂ ਕਰਕੇ ਜੰਮੇਗਾ, ਪਿਓ ਕਰਕੇ ਤਾਂ ਨਹੀਂ ਨਾ। ਤੁਸੀਂ ਪੁਰਾਣਾ ਇਤਿਹਾਸ ਪੜ੍ਹੋ, ਬੜੇ ਬੜੇ ਮਹਾਂਪੁਰਸ਼ਾਂ ਦੀ ਪਿਤਾ ਦਾ ਨਾਮ ਹੈ, ਮਾਤਾ ਦਾ ਨਹੀਂ ਲੱਭਦਾ। ਬੰਦਾ ਮਰ ਗਿਆ ਤੇ ਬੀਬੀ ਨੂੰ ਧੱਕੇ ਦੇ ਨਾਲ ਸਤੀ ਕਰਨਾ ਤੇ ਮਾਫੀ ਕਰਨੀ, ਤੇ ਜੇ ਬੀਬੀ ਮਰ ਗਈ ਸਵਾਤਾਂ ਤਾਂ ਬੀਬੀ ਮਰ ਗਈ ਤੇ ਬੰਦਾ ਵੀ ਨਾਲ ਸੜੇ, ਕਿਉਂਕਿ ਦੋਵੇਂ ਇੱਕੋ ਜਿਹੇ ਨੇ ਨਾ। ਇੱਕ ਅੰਗ ਆਪਾਂ ਕਹਿੰਦੇ ਵੀ ਜੋੜੀ ਹੈ, ਤੇ ਜੇ ਜੋੜੀ ਹੈ ਤੇ ਬੀਬੀ ਤੁਰੀ ਤੇ ਬੰਦੇ ਨੂੰ ਨਾਲ ਛੱਡਦੇ ਕਿਉਂ ਨਹੀਂ? ਇਹ ਧੱਕਾ ਸੀ ਔਰਤ ਜਾਤੀ ਨਾਲ। ਔਰ ਇਹਨੂੰ ਖਤਮ ਕਰਨ ਵਾਸਤੇ ਤਿੰਨ ਮਹਾਨ ਹਸਤੀਆਂ ਨੇ ਪੂਰਾ ਜ਼ੋਰ ਲਾਇਆ। ਇੱਕ ਮਾਊਂਟ ਬੈਟਨ, ਔਰ ਇਸੇ ਤਰ੍ਹਾਂ ਇੱਕ ਹਿੰਦੂ ਭਰਾ ਮੋਹਨ ਰਾਏ, ਤੇ ਗੁਰੂ ਅਮਰਦਾਸ ਪਾਤਸ਼ਾਹ ਨੇ ਇਹ ਵਿਸ਼ੇਸ਼ ਕਰਕੇ ਸਤੀ ਦੀ ਰਸਮ ਦਾ ਵਿਰੋਧ ਕੀਤਾ ਔਰ ਬੀਬੀਆਂ ਨੂੰ ਸਤੀ ਹੋਣ ਤੋਂ ਬਚਾਇਆ। ਇਹ ਗੁਰੂ ਅਮਰਦਾਸ ਪਾਤਸ਼ਾਹ ਦੀ ਬੀਬੀਆਂ ਤੇ ਇੱਕ ਵਿਸ਼ੇਸ਼ ਕਿਰਪਾ ਹੈ, ਵੱਡੀ ਕਿਰਪਾ ਹੈ। ਗੁਰੂ ਅਮਰਦਾਸ ਪਾਤਸ਼ਾਹ ਦੇ ਬਾਰੇ ਆਪਾਂ ਪੜ੍ਹਿਆ, ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਏ ਬਣਾਵੇ, ਤੇਰੀ ਵਡਿਆਈ ਤੈਨੂੰ ਆਉਂਦੀ ਹੈ। ਇੱਥੋਂ ਤੱਕ ਸਾਡਾ ਸਮਾਜ ਨਿਘਰਿਆ ਸੀ ਵੀ ਜੇ ਨੀਵੀਂ ਜਾਤੀ ਵਾਲੇ ਨੇ ਪਾਣੀ ਨੂੰ ਹੱਥ ਲਾ ਦਿੱਤਾ, ਪਾਣੀ ਪਿੱਟਿਆ ਗਿਆ। ਕੋਈ ਮੇਰੀ ਉਮਰ ਦੇ ਇੱਥੇ ਭਰਾ ਬੈਠੇ ਹੋਣਗੇ। ਮੈਂ ਦਸਵੀਂ ਜਮਾਤ ਵਿੱਚ ਗੁਰਮੁਖ ਸਿੰਘ ਮੁਸਾਫਰ ਦਾ ਇੱਕ ਲੇਖ ਪੜ੍ਹਿਆ, ਸਾਨੂੰ ਸਕੂਲੇ ਲੱਗਾ, ਸਕੂਲ ਦੀ ਕਲਾਸ ਵਿੱਚ, ਜਮਾਤ ਵਿੱਚ। ਸਾਡੇ ਸਟੇਸ਼ਨਾਂ ਦੇ ਉੱਪਰ ਘੜੇ ਪਏ ਹੁੰਦੇ ਸਨ, ਉਹਨਾਂ ਘੜਿਆਂ ਤੇ ਲਿਖਿਆ ਤਾਂ ਹਿੰਦੂ ਪਾਣੀ, ਮੁਸਲਮਾਨ ਪਾਣੀ। ਇਹ ਸਾਨੂੰ ਬਕਾਇਦਾ ਸਕੂਲ 'ਚ ਪੜ੍ਹਾਇਆ ਗਿਆ। ਮੈਂ ਸਕੂਲ 'ਚ ਪੜ੍ਹਿਆ ਤੇ ਗੁਰਮੁਖ ਸਿੰਘ ਮੁਸਾਫਰ ਦਾ ਲੇਖ ਸੀ, ਹਿੰਦੂ ਪਾਣੀ ਮੁਸਲਮਾਨ ਪਾਣੀ। ਜਿੱਥੇ ਹਿੰਦੂ ਪਾਣੀ ਲਿਖਿਆ ਉਦੋਂ ਸਿੱਖ ਤੇ ਹਿੰਦੂਆਂ ਨੇ ਪੀਣਾ ਤੇ ਮੁਸਲਮਾਨ ਉਸ ਘੜੇ ਚੋਂ ਪਾਣੀ ਨਹੀਂ ਸੀ ਪੀਂਦੇ, ਮਲੇਸ਼ਾਂ ਦਾ ਪਾਣੀ ਹੈ। ਤੇ ਜਿਹੜੇ ਸਾਡਾ ਭਾਈਚਾਰਾ ਸੀ, ਇਹ ਕਹਿੰਦੇ ਕਾਫਰਾਂ ਦਾ ਪਾਣੀ ਹੈ। ਪਾਣੀ ਇੱਕ ਖੂਹ ਚੋਂ ਭਰਿਆ ਹੈ, ਇੱਕ ਨਦੀ ਚੋਂ ਭਰਿਆ ਹੈ। ਅਸੀਂ ਪਾਣੀ ਦੀਆਂ ਵੰਡੀਆਂ ਵੀ ਪਾ ਘੱਤੀਆਂ। ਸਾਡਾ ਸਮਾਜ ਇੰਨਾ ਗਿਰਿਆ ਹੋਇਆ ਸੀ। ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਨੇ ਆਖਿਆ, ਗੁਰਮੁਖਾ ਪਾਣੀ ਇੱਕ ਹੈ ਪਰ ਨੀਵਾਂ ਹੋ, ਤੇਰਾ ਜੰਮਣ ਮਰਨ ਕੱਟਿਆ ਜਾਏਗਾ। ਪਾਣੀ ਇੱਕ ਹੈ, ਨੀਵਾਂ ਹੋ ਕੇ ਪੀ, ਤੇਰਾ ਜੰਮਣ ਮਰਨ ਕੱਟਿਆ ਜਾਏਗਾ। ਗੁਰੂ ਅਮਰਦਾਸ ਪਾਤਸ਼ਾਹ ਨੇ ਇੱਕ ਬਾਉਲੀ ਬਣਾਈ ਜਿਹਦੀਆਂ ਚੁਰਾਸੀ ਪੌੜੀਆਂ ਨੇ, ਚੁਰਾਸੀ।
ਧੰਨ ਗੁਰੂ ਕੇ ਸਿੱਖ, ਅੱਜ ਵੀ ਤੁਸੀਂ ਭਾਵੇਂ ਅੱਜ ਚਲੇ ਜਾਓ, ਅੱਜ ਵੀ ਤੁਹਾਨੂੰ ਪੰਜ ਦਸ ਗੁਰਮੁਖ ਪਿਆਰੇ ਉੱਥੇ ਮਿਲਣਗੇ ਜਿਹੜੇ ਚੁਰਾਸੀ ਪਾੜ ਕਰਕੇ ਤੇ ਚੁਰਾਸੀ ਚੁੱਭੇ ਲਾ ਕਰਕੇ ਚੁਰਾਸੀ ਕੱਟਦੇ ਹਨ। ਗੋਇੰਦਵਾਲ ਸਾਹਿਬ ਬਾਉਲੀ ਦੀਆਂ ਚੁਰਾਸੀ ਪੌੜੀਆਂ ਨੇ ਤੇ ਚੁਰਾਸੀ ਪਾੜ ਕਰਕੇ ਚੁੱਭਾ ਲਾਉਣਾ, ਤੇ ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ ਤੇਰੀ ਚੁਰਾਸੀ ਮੁੱਕ ਗਈ। ਮੈਨੂੰ ਰੇਸ਼ੇ ਦੀ ਬਿਮਾਰੀ ਹੈ, ਮੈਂ ਵੀ ਗਿਆ ਤੇ ਮੈਂ ਇਸ਼ਨਾਨ ਕੀਤਾ, ਮੈਂ ਕਿਹਾ ਪਾਤਸ਼ਾਹ ਚੁਰਾਸੀ ਦੇ ਹੋਏ ਤੇ ਮੈਨੂੰ ਤਾਂ ਨਮੂਨੀਆ ਹੋ ਜਾਣਾ ਹੈ, ਮੇਰਾ ਇੱਕੋ ਜਪਜੀ ਸਾਹਿਬ ਪ੍ਰਵਾਨ ਕਰ ਲਾ, ਮੈਂ ਰੋਜ਼ ਪੜ੍ਹਦਾ। ਔਰ ਗੁਰੂ ਪਾਤਸ਼ਾਹ ਨੇ ਕਿਰਪਾ ਕਰ ਦਿੱਤੀ।